ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਜਾ ਸਾਂਸੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਹਰਮਨ ਵੀਰ ਕੋਲ ਆਪਾਂ ਆਏ ਆ ਤੇ ਏਅਰਪੋਰਟ ਦੇ ਬਿਲਕੁਲ ਨਾਲ ਹੀ ਘਰ ਆ ਵੀਰ ਜੀ ਹੁਣਾਂ ਦਾ। ਅੰਮ੍ਰਿਤਸਰ ਦਾ ਜਿਹੜਾ ਇੰਟਰਨੈਸ਼ਨਲ ਏਅਰਪੋਰਟ ਆ, ਬਿਲਕੁਲ ਨਾਲ ਹੀ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਮੱਝਾਂ ਵਿਖਾਉਣੀਆਂ ਏ। ਕੋਈ ਉੱਚੇ ਬੱਚੇ ਵਾਲੀ ਆ, ਕੋਈ ਤੋਕੜ ਗੱਭਣ ਚੈੱਕ ਪਾਸ ਆ ਤੇ ਕੋਈ ਸੱਜਰ ਸੂਈ ਆ, ਤੇ ਦੋ ਵੈੜਾਂ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਇੱਥੇ ਆ ਕੇ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਭਾਜੀ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਵੀਰ ਜੀ, ਵਧੀਆ।
ਵਿਕ ਗਿਆ ਕੱਲ੍ਹ ਵਾਲਾ ਮਾਲ ਫਿਰ?
ਹੋਰ ਭਾਜੀ, ਘੰਟਾ ਡੇਢ ਘੰਟਾ ਹੀ ਲੱਗਦਾ।
ਅੱਛਾ।
ਭਾਅ ਜਾਇਜ਼ ਹੁੰਦੇ, ਤੁਹਾਨੂੰ ਪਤਾ ਭਾਅ ਜਾਇਜ਼ ਹੋਵੇ ਤੇ ਚੀਜ਼ ਵਿਕਦੀ ਹੈ।
ਠੀਕ ਆ।
ਹਾਂਜੀ।
ਤੇ ਅੱਜ ਅੱਜ ਵੀ ਭਾਅ ਜਾਇਜ਼ ਹੀ ਆ ਫਿਰ?
ਨਿੱਕੇ ਭਾਅ ਹੁੰਦੇ। ਮੈਂ ਨਾ ਨਿੱਕੇ ਨਿੱਕੇ ਭਾਜੀ, ਹਾਂਜੀ।
ਠੀਕ ਆ।
ਆਪਾਂ ਭਾਜੀ ਮੁੱਲ ਪਾਉਂਦੇ ਉਹ ਜਿਹ ਚ ਬਸ ਹਾਂ ਨਾ ਛੋੜ ਹੀ ਹੋਣੀ ਆ।
ਠੀਕ ਆ ਜੀ।
ਹਾਂਜੀ।
ਤੇ ਚਲੋ ਨਾਮ ਦੱਸ ਦਿਓ ਫਿਰ ਇੱਕ ਵਾਰੀ।
ਨਾਂ ਭਾਜੀ ਮੇਰਾ ਹਰਮਨ ਜੀ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
8264442131 ਭਾਜੀ। ਏਅਰਪੋਰਟ ਤੋਂ 1 ਕਿਲੋਮੀਟਰ ਹੀ ਘਰ ਪੈਂਦਾ ਹੈ ਆਪਣਾ ਨਾਲ ਹੀ।
ਬਿਲਕੁਲ, ਜਿਹੜਾ ਮੇਨ ਗੇਟ ਆ ਏਅਰਪੋਰਟ ਦਾ, ਉੱਥੋਂ 1 ਕਿਲੋਮੀਟਰ ਆ, ਹਨਾ?
ਹਾਂਜੀ।
ਠੀਕ ਆ। ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਵੈੜ ਇਹ ਤੋਂ ਹੀ ਕਰ ਲਈਏ। ਤੇ ਕਿੰਨਵਾਂ ਸੂਆ ਸੂਣਾ ਵੀਰ ਜੀ ਨੇ?
ਇਹ ਭਾਜੀ ਪਹਿਲਾ ਸੂਆ ਵੈੜ ਸੂਣੀ ਜੇ।
ਅੱਛਾ।
ਜਾਤ ਬੜੀ, ਬਰੀਡ ਬੜੀ ਚੰਗੀ ਭਾਜੀ, ਸੀਲ ਬਹੁਤ ਜ਼ਿਆਦਾ ਵੈੜ ਆ।
ਅੱਛਾ, ਆਹ ਦੇਖ ਸਕਦੇ ਜੀ।
ਇਹ ਬਣਨੀ ਬੜੀ ਭਾਜੀ, ਠੰਡੀ ਧੀਰੀ ਬਹੁਤ ਵੈੜ।
ਤਿਆਰ ਚੰਗੀ ਹੁੰਦੀ ਆ ਥੱਲੇ, ਜੇ ਭਲਾ ਭੁਲਾ ਹਵਾਨੇ ਤੇ ਪੈਂਦੀਆਂ ਵਾ। ਆਹ ਦੇਖ ਸਕਦੇ ਜੀ, ਭਲਾ ਭੁਲਾ ਜੇ ਹੈਗੀਆਂ ਹਵਾਨੇ ਤੇ।
ਬੂਥੀ ਵਿਖਾਓ ਭਾਜੀ, ਕਿੱਡੀ ਸੋਹਣੀ ਵੈੜ ਦੀ ਹੈ।
ਬਾਕੀ ਰੰਗ ਰੂਪ ਦੀ ਸੋਹਣੀ ਆ ਜਿਹੜੀ। ਪ੍ਰਿੰਟ ਇਹਦਾ ਦੇਖ ਸਕਦੇ ਆ ਇੱਕ ਵਾਰੀ। ਬਾਕੀ ਅਜੇ ਸਵੇਰੋ ਸਵੇਰ ਦਾ ਟਾਈਮ ਆ, ਅਜੇ ਪੂਰੀਆਂ ਰੱਜੀਆਂ ਰੁੱਜੀਆਂ ਹੋਣੀਆਂ।
ਇਹ ਡੰਗਰ ਭਾਜੀ ਦੁੱਧ ਜ਼ਿਆਦਾ ਨਹੀਂ ਚੋਣਾ, 15 ਕਿਲੋ ਵੈੜ ਪਹਿਲੇ ਸੂਏ ਭਰੂਗੀ।
ਠੀਕ ਆ।
ਛੋਟੀ ਲੱਤ ਦੀ ਵੈੜ ਦੀ।
ਤੇ ਕਿੰਨਾ ਫਿਰ ਰੱਖਣਾ ਇਹਦਾ ਮੁੱਲ?
ਮੁੱਲ ਭਾਜੀ ਇਹਦਾ 50,000 ਮੰਗਦੇ ਜੀ।
ਤੇ ਕਿੰਨੇ ਦੀ ਦੇ ਦੇਣੀ?
ਕਿੰਨੇ ਦੀ ਦੇ ਦਈਏ?
ਕਰ ਦੋ ਆਪ ਹੀ।
45,000 ਦੀ ਦੇ ਦਈਏ।
ਕੋਈ ਹਜ਼ਾਰ ਖੰਡ ਛੋਟ ਕਰ ਦਿਓ ਵਿੱਚੋਂ ਹੋਰ।
ਹਾਂ ਨਾ ਹੀ ਭਾਜੀ, 42,000 ਦੀ ਵੈੜ ਦੇ ਦਾਂਗੇ। ਵੈੜ ਵੇਖੋ ਕਿੱਡੀ ਚੰਗੀ, ਸਾਂਭ ਕੇ 10 ਦਿਨ ਮੇਰਾ ਭਲਾ ਭਰਾ ਕੋਈ ਵੇਚਣ ਵਾਲਾ ਲੈ ਜੇ। ਅੱਛਾ। ਵੈੜ 55 ਦੀ ਵਿਕ ਜੂਗੀ।
ਹੁਣ 42,000 ਦੀ ਦੇ ਦੋਗੇ?
ਹਾਂਜੀ, ਦੇ ਦਾਂਗੇ ਭਾਜੀ।
ਠੀਕ ਆ। ਤੇ ਹੁਣ ਆ ਜਿਹੜੀ ਦੂਸਰੇ ਨੰਬਰ ਤੇ ਆ?
ਇਹ ਵੀ ਭਾਜੀ ਸੂਆ ਇਹਦਾ ਵੀ ਪਹਿਲਾ ਹੀ ਏ।
ਇਹਦੇ ਵੀ ਥਣ
ਥੋੜੀ ਜਿਹੀ ਸਾਂਭੀ ਘੱਟ ਆ ਕਿਸੇ ਵੀਰ ਨੇ ਨਾ, ਜ਼ਿਆਦੇ ਡੰਗਰਾਂ ਚੋਂ ਆਈ ਆ।
ਸੂਆ ਇਹਦਾ ਵੀ ਪਹਿਲਾਂ ਹੀ ਦੱਸਦੇ ਆ।
ਚੰਗਾ ਲੱਗਾ, ਠੰਡੀ ਬੜੀ ਵੈੜ ਭਾਜੀ।
ਜੇ ਤਿਆਰ ਹੋਣੀ ਹੈ ਇਹ ਵੀ।
ਹਾਂਜੀ।
ਇਹ ਕਿੰਨਾ ਕੁ ਖੜਦੀ ਜੇ ਟਾਈਮ?
ਇਹ ਵੀ ਭਾਜੀ 10-12 ਦਿਨ ਖੜਦੀ ਏ, ਵੈਸਾ ਲੈ ਜੇ ਕੋਈ ਸਾਂਭਣ ਵਾਲਾ ਵੀਰ, ਖੜ ਕੇ ਘਿਓ ਦੇ ਦੇ 2 ਕਿਲੋ, ਵੈੜ ਬਣਨੀ ਬੜੀ ਆ।
ਤੇ ਦੁੱਧ ਕਿੰਨੇ ਕੁ ਵਾਲੀ ਆ?
ਦੁੱਧ ਭਾਈ ਜਾਣੀ 12-13 ਲੀਟਰ ਤੇ ਚਵਾਈ ਜਾਊਗੀ।
ਤੋਰੋ ਫਿਰ ਇੱਕ ਵਾਰੀ ਨੂੰ। ਇਹ ਆ ਵੀ ਜੇ ਸੂਣ ਤੱਕਰ ਤਿਆਰ ਹੋਣੀ ਆ। ਕਾਲੇ ਰੰਗ ਦੀ ਵੈੜ ਆ, ਕੱਦ ਕਾਠ ਵੀ ਚੰਗਾ ਆ। ਅੱਜ ਲਾਇਆ ਜੀ। ਅੱਖਾਂ ਇਹਦੀਆਂ ਵੀ ਕਾਲੀਆਂ ਹੀ ਆ, ਕਈ ਵਾਰੀ ਰੋਸ਼ਨੀ ਪੈਣ ਨਾਲ ਲਿਸ਼ਕ ਜਾਂਦੀਆਂ। ਅਜੇ ਢਿੱਲਾ ਢੁੱਲਾ ਹਵਾਨੇ 'ਚ ਕਾਫੀ ਆ ਜਿਹੜੀਆਂ।
ਬਣ ਜਾਣੀ ਭਾਜੀ ਵੈੜ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀਰ ਜੀ 40,000 ਜੀ।
40,000 ਆ।
35,000 ਦੀ ਦੇ ਦਾਂਗੇ।
35,000 ਦੀ।
ਹਾਂਜੀ ਭਾਜੀ, ਕਰ ਦਾਂਗੇ ਮਾਣ ਤਾਣ ਜਿਹੜਾ ਵੀਰ ਭਰਾ ਫੋਨ ਲਾਵੇ ਮੌਕੇ ਤੇ ਥੋੜਾ ਬਹੁਤਾ।
ਅੱਛਾ।
ਹਾਂਜੀ।
ਕਰ ਦੋਗੇ ਮੌਕੇ ਤੇ। ਹੁਣ ਮੱਝਾਂ ਦਿਖਾਈਏ। ਮੱਝ ਆ ਸੂਈ ਸਵਾਈ ਆ?
ਹਾਂਜੀ, ਇਹਨੂੰ ਸੂਈ ਨੂੰ ਭਾਜੀ ਹਫ਼ਤੇ ਖੰਡ ਦੇ ਲਾਗੇ ਬੰਨੇ ਟਾਈਮ ਹੋ ਗਿਆ ਜੀ।
ਠੀਕ ਹੈ ਜੀ।
ਕੱਟੀ ਹੈ ਮਗਰ ਇਹਦੇ।
ਆਹ ਖਲੋਤੀ ਜੇ ਕੱਟੀ।
ਪਿਓਰ ਨੀਲੀ ਦੀ ਜੇ ਭਾਜੀ, ਅੱਖਾਂ ਦੋਵੇਂ ਬਿੱਲੀਆਂ, ਚੌਵੇਂ ਖੁਰ ਚਿੱਟੇ ਜੀ।
ਆਹ ਦੇਖ ਸਕਦੇ ਦੋਵੇਂ ਅੱਖਾਂ
ਚੱਡੇ ਦੇ ਦੋਵਾਂ ਬੰਨੇ ਡੱਬ ਜੇ ਭਾਜੀ।
ਤੇ ਆ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ।
ਚਵਾਈ ਭਾਜੀ ਇੰਨੀ ਚੰਗੀ ਲੱਗੀ ਆ ਨਾ ਮੈਂਹ ਨੂੰ, ਕੋਈ ਭੂਰ ਛੱਟਾ ਹੋਵੇ, ਘਾਟ ਵੱਧ ਹੋਵੇ, ਉਹ ਆਪਣੀ ਗਰੰਟੀ ਹੋਊਗੀ ਭਾਜੀ।
ਅੱਛਾ।
ਦੁੱਧ ਇਹਦੇ ਥੱਲੇ ਪੱਕਾ ਲੀਟਰ ਵਾਲਾ 8 ਲੀਟਰ ਜੇ ਹੁਣ।
ਅੱਛਾ।
ਦੋਵਾਂ ਟਾਈਮਾਂ ਦਾ, ਭਲਾ ਕੋਈ ਦੋ ਟਾਈਮ ਚੋ ਕੇ ਲੈ ਜੇ, ਭਲਾ ਚਾਰ ਟਾਈਮ ਚੋਏ।
ਤੇ ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਦੁੱਧ ਜ਼ਿਆਦਾ ਨਹੀਂ ਭਾਜੀ, 10-11 ਕਿਲੋ ਚਵਾਈ ਜਾਊ ਮਹੀਂ ਰਮਾਨ ਨਾਲ।
ਤੋਰੋ ਫਿਰ ਇੱਕ ਵਾਰੀ ਨੂੰ। ਬਾਕੀ ਨੀਲੀ ਦੀ ਮੱਝ ਆ। ਇੱਕ ਵਾਰੀ ਲੈ ਜਾਓ ਉੱਧਰ ਨੂੰ ਫਿਰ। ਹਾਂ, ਮਗਰ ਕੱਟੀ ਆ। ਬੰਦ ਵੀਰ ਜੀ ਹੁਣ।
ਹਾਂ, ਦੇਖ ਸਕਦੇ ਹਵਾਨਾ ਇਹਦਾ ਲਾਗੇ
ਭਾਜੀ, ਮੈਂਹ ਚਵਾਈ ਬੜੀ ਲੱਗੀ ਹੈ।
ਠੀਕ ਹੈ ਜੀ। ਤੇ ਇਹਦਾ ਫਿਰ ਮੁੱਲ?
ਮੁੱਲ ਇਹਦਾ ਭਾਜੀ 65,000 ਜੋ।
ਅੱਛਾ।
60,000 ਦੀ ਦੇ ਦਾਂਗੇ।
ਇਹ ਦੇ ਦੇਣੀ ਆ?
ਹਾਂਜੀ, 60 ਕਰ ਦਾਂਗੇ ਮਾਣ ਤਾਨ, ਜਿਹੜਾ ਵੀਰ ਭਰਾ ਫੋਨ ਲਾਊ, ਕੋਈ ਨਹੀਂ, ਕਰ ਦਾਂਗੇ।
ਅੱਛਾ।
ਹਾਂਜੀ।
ਤੇ ਆਹ ਤੋਕੜ ਗੱਭਣ ਚੈੱਕ ਪਾਸ ਆ?
ਭਾਜੀ, 7 ਮਹੀਨਿਆਂ ਦੀ ਝੋਟੀ, ਚੈੱਕ ਪਾਸ ਜੇ।
ਅੱਛਾ।
ਦੁੱਧ 4 ਕਿਲੋ ਜੇ, ਭਲਾ ਕੋਈ ਵੀਰ ਦੋਵੇਂ ਟਾਈਮ ਚੋਵੇ, ਭਲਾ ਚਾਰ ਟਾਈਮ ਚੋਵੇ। ਨਹੀਂ, ਭਲਾ ਇੱਕੋ ਟਾਈਮ ਚੋਈ ਜਾਵੇ।
ਅੱਛਾ।
ਹਾਂਜੀ।
ਤੋਰੋ ਫਿਰ ਇੱਕ ਵਾਰੀ।
ਪਹਾੜੇ ਤੇ ਭਾਜੀ ਮਿਲਦੀ ਜੀ।
ਠੀਕ ਹੈ ਜੀ। ਸੱਜਰ ਕਿੰਨੇ ਕੁ ਦੁੱਧ ਵਾਲੀ ਜੇ?
ਸੱਜਰ ਭਾਜੀ ਘਰ ਵਾਲਿਆਂ ਕਿਹਾ 12-13 ਲੀਟਰ ਚੋਂਦੀ ਰਹੀ ਆ।
ਅੱਛਾ।
ਹਾਂਜੀ, ਕੱਦ ਵਜਨ ਮੇਰੇ ਕੋਲ ਪੂਰੀ ਵੱਡੀ।
ਕੱਦ ਕਾਠ 'ਚ ਚੰਗੀ ਉੱਚੀ ਆ ਉਤਰਾਂ। ਸਾਂਭਣ ਵਾਲੀ ਝੋਟੀ ਆ, ਜਿੱਦਣ ਤਿਆਰ ਹੋਈ ਚੰਗੀ ਤਿਆਰ ਹੋ ਜਾਊਗੀ।
ਸੂੰਦੀ ਭਾਜੀ ਪੂਰੇ ਟਿਕਾਣੇ ਤੇ ਜਾ ਕੇ ਜੀ।
ਹਾਂ, ਦੇਖ ਸਕਦੇ ਹੋ।
ਪੂਰੀ ਤੇਜ਼ੀ ਹੋਈ ਹੋਣੀ ਜੀ ਉਹਨਾਂ ਡੰਗਰਾਂ ਦੀ।
ਠੀਕ ਹੈ।
ਜਦੋਂ ਇਹਨੇ ਸੂਣਾ।
ਤੇ ਬਾਕੀ ਕੱਦ ਕਾਠ ਦੇ ਵਿੱਚ ਹੀ ਆ।
ਤੇ ਬਰਾਬਰ ਹੀ ਆਉਂਦੀ ਜੀ।
ਇਹਦਾ ਮੁੱਲ ਫਿਰ?
ਇਹਦਾ ਮੁੱਲ ਭਾਜੀ 62,000 ਜੋ। 60 ਦੀ ਦੇ ਦਈਏ।
60 ਚੋਂ ਕਰੀਏ ਕੋਈ ਮਾਣ ਤਾਨ?
58,000 ਦੀ ਦੇ ਦਾਂਗੇ ਭਾਜੀ।
ਅੱਛਾ, 58,000 ਦੀ। ਬਾਕੀ ਚਲੋ ਮੌਕੇ ਤੇ ਹੋ ਜਾਊਗਾ।
ਹਾਂਜੀ ਭਾਜੀ, ਦੇ ਦਾਂਗੇ।
ਠੀਕ ਹੈ ਜੀ। ਤੇ ਹੁਣ ਆਹ ਝੋਟੀ ਜੇ ਜਿਹੜੀ?
ਇਹਨੂੰ ਭਾਜੀ 4 ਮਹੀਨੇ ਹੋ ਗਏ ਜੇ ਸੂਈ ਨੂੰ।
ਅੱਛਾ।
17 ਤਰੀਕ ਤੋਂ ਦੂਜਾ ਮਹੀਨਾ ਲੱਗ ਗਿਆ ਜੇ ਬਣੀ ਨੂੰ।
ਅੱਛਾ।
ਨਿਕਲੇ ਨਾ ਨਿਕਲੇ ਉਹ ਅਗਲੇ ਤੇ ਕਰਮ ਆ।
ਠੀਕ ਹੈ।
ਦੁੱਧ ਹੁਣ 4 ਲੀਟਰ ਜੇ ਪੱਕਾ ਦੋਵਾਂ ਟਾਈਮਾਂ ਦਾ।
ਤੇ ਮਗਰ ਬੱਚਾ ਵੀ ਹੈਗਾ ਜੀ?
ਮਗਰ ਉਹ ਕੱਟੀ ਜੇ।
ਮਗਰ ਇਹਦੇ ਕੱਟੀ ਆ। ਤੇ ਮਿਲਦੀ ਕੱਟੀ ਤੇ ਹੀ ਆ?
ਕੱਟੀ ਤੇ ਭਾਜੀ ਭਲਾ ਕੋਈ ਦੋ ਟਾਈਮ ਚੋ ਲੇ, ਦਿਹਾੜੀ ਦੇ ਤਿੰਨ ਵਾਰਾ ਚੋ ਲੇ।
ਅੱਛਾ।
ਅਗਲੇ ਘਰ ਜਾ ਕੇ ਆਪਾਂ ਗਰੰਟੀ ਦਵਾਂਗੇ, ਕੱਟੀ ਨਾ ਮਿਲੂਗੀ।
ਠੀਕ ਹੈ ਜੀ। ਆਹ ਕੱਟੀ ਜੇ ਇਹਦੇ ਮਗਰ। ਤੋਰੋ ਫਿਰ। ਬਾਕੀ ਇਹ ਆ ਵੀ ਮਗਰ ਪਲੀ ਪਲੋਸੀ ਕੱਟੀ ਆ। ਤੋਰ ਦੋ ਫਿਰ ਇਹਨੂੰ।
ਚਵਾਈ ਬੜੀ ਲੱਗੀ ਭਾਜੀ ਝੋਟੀ ਨੂੰ।
ਤੇ ਆ ਹਵਾਨਾ ਇਹਦਾ ਇੱਕ ਵਾਰੀ ਦੇਖ ਸਕਦੇ ਲਾਗੇ ਤੋਂ ਆਪਾਂ। ਦੁੱਧ ਮੌਕੇ ਤੇ ਹੁਣ 4 ਕਿਲੋ ਹੀ ਆ ਜਿਹੜਾ ਕਹਿੰਦੇ। ਇਹ ਆ ਵੀ ਚਲੋ ਕਿਸੇ ਦਾ ਚਾਹ ਪਾਣੀ ਦਾ ਘਰ ਦਾ ਸਾਰੀ ਜਾਊਗੀ। ਤੇ ਜੇ ਗਾਂ ਤਿਆਰ ਹੋ ਗਈ ਤੇ ਝੋਟੀ ਸੋਹਣੀ ਆ ਉਤਰਾਂ। ਸਾਂਭੀ ਸੁੰਭੀ ਚੰਗੀ ਆ। ਨੇ ਸਟਾਲਿਆਂ 'ਚ ਦੁੱਧ ਚਵਾਈ ਜਾਣਾ ਸਾਰਾ ਸਿਆਲ ਇਹਨੇ।
ਜੇ ਕੋਈ ਭਾਜੀ ਚੰਗੀ ਸੇਵਾ ਵਾਲਾ ਲੈ ਗਿਆ ਨਾ, ਦੁੱਧ ਮਹੀਂ 7-8 ਕਿਲੋ ਕਰੂਗੀ।
ਠੀਕ ਹੈ ਜੀ।
ਹਾਂਜੀ।
ਥਣ ਇੱਕ ਵਾਰੀ ਇਹ ਲਾਗੇ ਦਾ ਦੇਖ ਸਕਦੇ ਜੇ, ਥਣਾਂ ਦਾ ਸਾਈਜ਼ ਗੈਪ ਚੰਗਾ ਆ।
ਤੇ ਇਹਦਾ ਫਿਰ ਮੁੱਲ?
ਇਹ ਭਾਜੀ ਆਪਾਂ ਜਾਇਜ਼ ਹੀ ਦੇ ਦੇਣੀ ਆ।
ਕਿੰਨੇ ਦੀ?
ਹਾਂਜੀ, ਇਹ ਭਲਾ ਕੋਈ ਵੀਰ ਮਹੀਨੇ ਇੱਕ ਨੂੰ ਚੈੱਕ ਕਰਾ ਲੇ, ਗੱਭਣ ਨਿਕਲੇ ਮਹਿੰ ਸਾਡੇ ਕੋਲ 5000 ਭਾਵੇਂ ਨਫਾ ਲੈ ਲੇ।
ਅੱਛਾ।
ਹਾਂਜੀ, 5000 ਨਫਾ ਦੇ ਕੇ ਭਾਜੀ ਫਿਰ ਮਹਿੰ ਹੀ ਲੈ ਆਵਾਂਗੇ।
ਅੱਛਾ।
ਹਾਂਜੀ, ਆਹ 17 ਤਰੀਕ ਤੋਂ ਦੂਜਾ ਮਹੀਨਾ ਲੱਗ ਗਿਆ ਜੀ।
ਤੇ ਕਿੰਨੇ ਦੀ ਦੇ ਦਈਏ ਫਿਰ ਜੈਸ ਨੋ?
ਇਹਦਾ ਮੁੱਲ ਭਾਜੀ 50,000 ਜੀ। ਅੱਛਾ। 48,000 ਦੀ ਦੇ ਦਾਂਗੇ।
ਚਲੋ ਛੋਟ ਛਾਟ ਮੌਕੇ ਤੇ ਹੋਰ ਕਰ ਦੋਗੇ।
ਹਾਂਜੀ, 45,000 ਦੀ ਤੇ ਭਾਜੀ ਜਿੱਦੀ ਝੋਟੀ ਉਦਾਂ ਹੀ ਆ, ਤੁਹਾਨੂੰ ਪਤਾ ਫੰਡਰ ਹੈ ਜੀ।
ਹਾਂਜੀ ਹਾਂਜੀ, ਚਲੋ ਮਗਰ ਕੱਟੀ ਵੀ ਆ।
ਮਿਲੀ ਆਪਾਂ ਭਾਅ ਨਾਲ ਹੀ ਦੇ ਦੇਣੀ ਹੈ।
ਠੀਕ ਹੈ ਜੀ।
ਹਾਂਜੀ, ਕੱਟੀ ਮਗਰ ਬੜੀ ਵਧੀਆ। ਇੱਕ ਉਹ ਮਹੀਂ ਭਾਜੀ ਆਪਾਂ ਵਿਖਾਉਣੀ।
ਹਜੇ ਇੱਕ ਮੱਝ ਹੋਰ ਆ।
ਇਹਨੂੰ ਭਾਜੀ ਸੂਈ ਨੂੰ ਹੋ ਗਏ ਜੇ 24-25 ਦਿਨ ਅੱਜ।
ਅੱਛਾ।
ਬੱਚਾ ਇਹਦਾ ਮਰਿਆ ਜੀ ਤੇ ਦੁੱਧ 7 ਤੋਂ 6 ਮੰਨ ਕੇ ਜਿਹੜਾ ਮਰਜ਼ੀ ਵੀਰ ਲੈ ਜੇ।
ਤੋਰੋ ਫਿਰ ਇੱਕ ਵਾਰੀ ਨੂੰ। 6 ਕਿਲੋ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ।
ਇਹਦਾ ਭਾਜੀ ਪਰਲਾ ਮਗਰਲਾ ਥਣ ਅੱਧਾ ਜੀ, ਪਸਮ ਦਾ ਹੈਗਾ। ਹਾਂਜੀ, ਆਪਾਂ ਤਿੱਲੜਾਂ ਦੀ ਲਈ, ਤਿੱਲੜਾਂ ਜੀ ਦੇ ਦੇਣੀ ਭਾਅ ਨਾਲ ਹੀ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ 42,000 ਚ 40 ਦੀ ਦੇ ਦਈਏ।
ਹੋਰ ਕਰ ਦੋ ਮਾਣ ਤਾਣ।
1000 ਛੱਡ ਦਾਂਗੇ ਭਾਜੀ।
ਅੱਛਾ।
ਹਾਂਜੀ।
ਚਲੋ ਬਾਕੀ ਮੌਕੇ ਤੇ ਹੋਰ ਕਰ
ਮੌਕੇ ਤੇ। ਬਾਕੀ ਇਹੋ ਵੀਰ ਜੀ ਬੇਨਤੀ, ਸਾਡੇ ਘਰੋਂ ਭਲਾ ਕੋਈ ਵੀਰ ਦੋ ਟਾਈਮ ਚੋਵੇ, ਭਲਾ ਚਾਰ ਟਾਈਮ ਚੋਵੇ, ਕਰਕੇ ਚੈੱਕ ਪਾਸ ਕਰਕੇ ਖੜੇ।
ਤਸੱਲੀ ਕਰਕੇ ਖੜੇ। ਠੀਕ ਹੈ ਜੀ।
ਹਾਂਜੀ, ਹਾਂਜੀ, ਹਾਂਜੀ।
ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਹੀ ਪਸ਼ੂ ਖਰੀਦੋ ਜੀ।